ਜੋ ਮਸੀਹਤ ਉੱਤੇ ਇਲਜ਼ਾਮ ਤੁਸੀਂ ਲਾ ਰਹੇ ਹੋ, ਉਹ ਬੇਬੁਨਿਆਦ ਤੇ ਬਿਲਕੁਲ ਕੀ ਨੇ? ਝੂਠੇ ਨੇ। ਕੁਝ ਤੇ ਖੌਫ ਖਾਓ ਰੱਬ ਦਾ। ਰੱਬ ਦਾ ਡਰ ਰੱਖੋ। ਬਹੁਤ ਸਾਰੇ ਲੋਕ, ਸਾਡੇ ਹਿੰਦੂ ਵੀਰ, ਸਾਡੇ ਸਿੱਖ ਵੀਰ, ਮੇਰੀ ਬੇਨਤੀ ਆ, ਅਸੀਂ ਤੁਹਾਡੇ ਤੋਂ ਕੋਈ ਓਪਰੇ ਨਹੀਂ ਆ। ਜਿੱਦਾਂ ਤੁਸੀਂ ਇੰਡੀਅਨ ਹੋ, ਅਸੀਂ ਵੀ ਇੰਡੀਅਨ ਹੀ ਆ। ਮੇਰੀ ਬੇਨਤੀ ਹੈ, ਅਸੀਂ ਬੇਗਾਨੇ ਨਹੀਂ ਜਾਂ ਸਾਡੇ ਲਈ ਤੁਸੀਂ ਬੇਗਾਨੇ ਨਹੀਂ ਹੋ। ਕੁਝ ਰੱਬ ਦਾ ਖੌਫ ਖਾਓ। ਅੱਜ ਇਸ ਗੱਲ ਦਾ ਬੜਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਹ ਪਾਸਟਰ ਲੋਕ, ਇਹ ਪਾਸਟਰ ਸਾਹਿਬਾਨ, ਇਹ ਮਸੀਹੀ ਪ੍ਰਚਾਰਕ ਲੋਕਾਂ ਨੂੰ ਪੈਸੇ ਦੇ ਕੇ ਕੀ ਬਣਾ ਰਹੇ ਨੇ? ਹਾਲੇਲੂਇਆ।
ਹਾਲੇਲੂਇਆ।
ਮੇਰੀ ਗੱਲ ਨੋਟ ਕਰੋ, ਐ ਮਸੀਹੀ ਲੋਗੋ, ਤੁਸੀਂ ਵੀ ਨੋਟ ਕਰੋ ਔਰ ਇਸ ਗੱਲ ਦਾ ਪੂਰੀ ਤਰ੍ਹਾਂ ਇਹਨੂੰ ਸਮਝ ਕੇ ਤੇ ਦੂਜਿਆਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰੋ। ਜਿਹੜੀ ਗੱਲ ਮੈਂ ਕਹਿਣ ਲੱਗਾ ਆ, ਇਹਨੂੰ ਪੱਲੇ ਬੰਨ੍ਹ ਲਓ। ਅੱਜ ਜਿਹੜੇ ਲੋਕ ਕਹਿੰਦੇ ਨੇ ਕਿ ਇਹ ਸੇਵਕ, ਮਸੀਹੀ ਪ੍ਰਚਾਰਕ, ਸਾਡੇ ਸਿੱਖ ਵੀਰ ਕਹਿੰਦੇ ਨੇ, ਹਿੰਦੂ ਵੀਰ ਕਹਿੰਦੇ ਨੇ, ਮੈਨੂੰ ਡਰ ਨਹੀਂ ਹੈ, ਕਿਉਂਕਿ ਮੈਨੂੰ ਪਤਾ ਆ ਜਦੋਂ ਮੈਂ ਬੋਲਣਾ ਆ ਤੇ ਬੜਿਆਂ ਦੀਆਂ ਅੱਖਾਂ 'ਚ ਮੈਂ ਰੜਕਣਾ ਆ। ਮੈਨੂੰ ਇਸ ਗੱਲ ਦੀ ਪਰਵਾਹ ਨਹੀਂ ਜੇ। ਹੁਣ ਮੇਰੀ ਗੱਲ ਸੁਣ ਲਓ ਮਸੀਹੀ ਲੋਗੋ, ਤੁਸੀਂ ਵੀ ਇਹ ਗੱਲ ਸੁਣ ਲਓ, ਤੇ ਜਿਹੜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਮਸੀਹੀ ਲੋਕ ਪੈਸੇ ਦੇ ਕੇ ਈਸਾਈ ਬਣਾਉਂਦੇ ਨੇ, ਜਦੋਂ ਵੀ ਤੁਸੀਂ ਆਨਲਾਈਨ ਇਹ ਗੱਲ ਕਿਸੇ ਨੇ ਵੀ ਬੋਲਣੀ ਆ, ਭਾਵੇਂ ਹਿੰਦੂ ਵੀਰਾਂ ਚੋਂ ਤੇ ਭਾਵੇਂ ਸਿੱਖ ਵੀਰਾਂ ਚੋਂ, ਤੇ ਨਾਲ ਕੋਈ ਪੰਜ ਸੱਤ ਸਬੂਤ ਜ਼ਰੂਰ ਲਿਆਇਓ। ਜਿਹੜੇ ਲੋਕ ਪੈਸੇ ਲੈ ਕੇ ਈਸਾਈ ਬਣੇ ਨੇ, ਉਹਨਾਂ ਨੂੰ ਲਿਆਇਓ ਜ਼ਰੂਰ, ਤੇ ਉਹ ਲੋਕ, ਉਹ ਪਾਸਟਰ ਦੱਸਣ ਜਿਨ੍ਹਾਂ ਨੇ ਉਹਨਾਂ ਨੂੰ ਪੈਸੇ ਦਿੱਤੇ। ਮੇਰੀ ਗੱਲ ਸਹੀ ਲੱਗੀ ਕਿ ਨਹੀਂ ਲੱਗੀ?
ਸਹੀ ਹੈ ਜੀ।
ਅੱਜ ਤੱਕ ਜਿੰਨਿਆਂ ਨੇ ਵੀ ਇਹ ਸੋਸ਼ਲ ਮੀਡੀਆ ਉੱਤੇ ਪ੍ਰਚਾਰ ਕੀਤਾ ਨਾ, ਈਸਾਈ ਬਣਾਉਂਦੇ, ਈਸਾਈ ਬਣਾਉਂਦੇ, ਉਹ ਸਾਨੂੰ ਸਬੂਤ ਤੇ ਦਿਓ ਕਿੰਨੇ ਕਿੰਨੇ। ਜੇ ਤੁਸੀਂ ਸਬੂਤ ਨਾ ਇਕੱਠਾ ਕਰ ਸਕੋ, ਜੇ ਤੁਹਾਨੂੰ ਕੋਈ ਪੰਜ ਸੱਤ ਸਬੂਤ ਨਾ, ਕਰੋੜਾਂ ਲੋਕ ਨੇ ਜਿਹੜੇ ਯਿਸੂ ਮਸੀਹ ਨੂੰ ਜਿਨ੍ਹਾਂ ਨੇ ਕਬੂਲ ਕੀਤਾ ਹੈ, ਕਰੋੜਾਂ ਲੋਕ ਨੇ ਜਿਨ੍ਹਾਂ ਨੂੰ ਸ਼ਫਾ ਮਿਲੀ ਯਿਸੂ ਦੇ ਨਾਮ 'ਚ, ਕਰੋੜਾਂ ਲੋਕ ਨੇ ਜਿਨ੍ਹਾਂ ਦੀਆਂ ਬਦਰੂਆਂ ਨਿਕਲ ਗਈਆਂ, ਕਰੋੜਾਂ ਲੋਕ ਨੇ ਜਿਨ੍ਹਾਂ ਦੀਆਂ ਜ਼ਿੰਦਗੀਆਂ ਬਦਲ ਗਈਆਂ, ਨਸ਼ਿਆਂ ਤੋਂ ਆਜ਼ਾਦ ਹੋ ਗਏ।
ਕਰੋੜਾਂ ਵਿੱਚੋਂ ਕੋਈ ਦਸ ਲੋਕ ਲੈ ਕੇ ਆਇਓ ਜਿਨ੍ਹਾਂ ਨੇ ਪੈਸੇ ਲੈ ਕੇ ਜਿਹੜੇ ਈਸਾਈ ਬਣੇ ਹੋਣ, ਤੇ ਕੋਈ ਪੰਜ ਸੱਤ ਸੇਵਕ ਪਾਸਟਰ ਲਿਆਇਓ ਜਿਨ੍ਹਾਂ ਨੇ ਲੋਕਾਂ ਨੂੰ ਲੱਖਾਂ ਰੁਪਈਆ ਦੇ ਕੇ ਤੇ ਕੀ ਕੀਤਾ ਹੋਵੇ। ਜੇ ਤੁਹਾਨੂੰ ਪੰਜ ਸੱਤ ਦਸ ਸੇਵਕ ਨਾ ਲੱਭਣ, ਜੇ ਤੁਹਾਨੂੰ ਪੰਜ ਸੱਤ ਦਸ ਪਰਿਵਾਰ ਨਾ ਲੱਭਣ, ਸੇਵਕ ਪੈਸੇ ਦੇ ਕੇ ਈਸਾਈ ਬਣਾਉਣ ਵਾਲੇ ਸੇਵਕ ਨਾ ਲੱਭਣ, ਤੇ ਪੈਸੇ ਲੈ ਕੇ ਈਸਾਈ ਬਣਨ ਵਾਲੇ ਲੋਕ ਨਾ ਲੱਭਣ, ਤੇ ਕਦੇ ਸੋਸ਼ਲ ਮੀਡੀਆ ਤੇ ਬੋਲਣ ਦੀ ਹਿੰਮਤ ਨਾ ਕਰਿਓ।
ਹਾਲੇਲੂਇਆ।
ਜੇ ਗਾਂਹ ਤੋਂ ਕਿਸੇ ਨੇ ਬੋਲਣਾ ਆ ਭਈ ਮਸੀਹ ਪ੍ਰਚਾਰਕ ਪੈਸੇ ਦੇ ਕੇ ਈਸਾਈ ਬਣਾਉਂਦੇ ਨੇ, ਤੇ ਵਿਦ ਪ੍ਰੂਫ ਆਇਓ, ਨਹੀਂ ਤੇ ਗੁੰਮ ਰਿਓ। ਕੁਛ ਤੇ ਖੁਦਾ ਦਾ ਖੌਫ ਖਾਓ। ਐ ਲੋਗੋ, ਖੁਦਾ ਸੇ ਡਰੋ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਹਿੰਦੂ ਸਿੱਖ ਭੈਣਾਂ ਭਰਾਵਾਂ ਨੂੰ, ਤੁਹਾਨੂੰ ਗੁੰਮਰਾਹ ਕੀਤਾ ਜਾਂਦਾ ਹੈ, ਭੜਕਾਇਆ ਜਾਂਦਾ ਹੈ, ਕਿਉਂਕਿ ਜਿੰਨੇ ਫੇਮਸ ਹੋਣਾ ਹੁੰਦਾ ਹੈ ਨਾ ਸੋਸ਼ਲ ਮੀਡੀਆ ਤੇ, ਉਹ ਇਹ ਬਿਆਨ ਦੇ ਦਿੰਦਾ ਈਸਾਈਆਂ ਨੇ ਆਹ ਕਰਤਾ, ਇਹ ਕਰਤਾ, ਇਹ ਪੈਸੇ ਦੇ ਕੇ ਈਸਾਈ ਬਣਾਉਂਦੇ ਨੇ। ਉਹ ਫੇਮਸ ਹੋਣਾ ਚਾਹੁੰਦੇ ਨੇ। ਉਹ ਭੋਲਿਓ ਭਾਲਿਓ ਲੋਕੋ, ਭੇਡ ਚਾਲ ਨਾ ਫੜ ਕੇ ਤੇ ਤੁਰ ਪਿਆ ਕਰੋ, ਮਗਰ ਖੋਜ ਕਰਿਆ ਕਰੋ। ਆ ਇੰਨੇ ਸੇਵਕ ਬੈਠੇ ਨੇ ਮੇਰੇ ਕੋਲ, ਇਹਨਾਂ ਚੋਂ ਵੇਖੋ, ਇਹਨਾਂ ਚੋਂ ਕੋਈ ਹਜ਼ਾਰ ਰੁਪਈਆ ਵੀ ਦੇਣ ਜੋਗਾ ਹੈਗਾ ਕਿਸੇ ਨੂੰ? ਕਿਉਂ ਪਾਸਟਰ ਜੀ, ਤੁਸੀਂ ਕਹਿੰਦੇ ਜੇ ਇੰਨੇ ਲੱਖ ਦੇ ਦਿੱਤਾ ਤੇ ਉਹਨੂੰ ਈਸਾਈ ਬਣਾਤਾ। ਇਹਦਾ ਮਤਲਬ ਜੇ ਮਸੀਹ ਸੇਵਕ ਪੰਜ ਲੱਖ ਦਸ ਲੱਖ ਦੇ ਕੇ ਇੱਕ ਪਰਿਵਾਰ ਨੂੰ ਤੇ ਫੇਰ ਈਸਾਈ ਬਣਾਉਂਦੇ ਨੇ, ਇਹਦਾ ਮਤਲਬ ਇਹਨਾਂ ਦੇ ਅਕਾਊਂਟ ਦੇ ਵਿੱਚ ਲੱਖਾਂ ਕਰੋੜਾਂ ਰੁਪਈਏ, ਕਰੋੜਾਂ ਰੁਪਈਏ ਕੀ ਹੋਣੇ ਚਾਹੀਦੇ ਨੇ? ਚਾਹੀਦੇ ਕਿ ਨਹੀਂ ਚਾਹੀਦੇ? ਪੁੱਛ ਕੇ ਵੇਖ ਲਓ ਕਿੰਨੇ ਕਿੰਨੇ ਆ। ਉਹ ਨਿਆਣਿਆਂ ਦੀਆਂ ਫੀਸਾਂ ਦੇਣੀਆਂ ਹੋਣ ਤੇ ਫਿਕਰ ਪਿਆ ਹੁੰਦਾ ਪੰਦਰਾਂ ਦਿਨ ਪਹਿਲਾਂ ਹੀ। ਸਬੂਤ ਤੇ ਲਿਆਓ, ਕੁਛ ਤੇ ਖੌਫ ਖਾਓ। ਉਹ ਤੁਸੀਂ ਵੀ ਜਾਗਰੂਕ ਹੋਵੋ, ਐਵੇਂ ਸਹਿਮ ਨਾ ਜਾਇਆ ਕਰੋ ਜਦੋਂ ਕੋਈ ਗੱਲ ਕਰਦਾ ਹੁੰਦਾ ਆ। ਕੁਛ ਤੇ ਖੌਫ ਖਾਓ।
ਮੈਨੂੰ ਪਤਾ ਆ ਮੈਂ ਕਈਆਂ ਨੂੰ ਰੜਕਣ ਡਹਿ ਪੈਣਾ ਆ। ਨਾਮ ਮੇਰਾ ਦਿਲਬਾਗ ਮਸੀਹ ਜੇ, ਵਾਰਡ ਨੰਬਰ ਦੋ ਫਤਿਹਗੜ੍ਹ ਚੂੜੀਆਂ 'ਚ ਰਹਿੰਦਾ ਜੇ, ਡਿਸਟ੍ਰਿਕਟ ਗੁਰਦਾਸਪੁਰ। ਜੇ ਪ੍ਰੂਫ ਮਿਲੇ ਵੀ ਵਾਕਿਆ ਹੀ ਆ ਇੱਥੇ ਕੋਈ ਇਹਨੂੰ ਇੰਨਾ ਲੱਖ ਮਿਲਿਆ ਤੇ ਇੰਨਾ, ਪ੍ਰੂਫ ਤੋਂ ਬਗੈਰ ਨਾ ਕੋਈ ਗੱਲ ਕਰੇ ਫਿਰ। ਐ ਲੋਗੋ, ਖੁਦਾ ਸੇ ਡਰੋ। ਕੂੜ ਪ੍ਰਚਾਰ ਕਰਨ ਵਾਲਿਓ, ਲੋਕਾਂ ਨੂੰ ਭੜਕਾਉਣ ਵਾਲਿਓ, ਕੁਝ ਤੇ ਖੁਦਾ ਦਾ ਖੌਫ ਖਾਓ।
ਇੱਕ ਆਇਤ, ਅਫਸੀਆਂ ਚਾਰ ਦੀ ਚੌਦਾਂ ਆਇਤ।
ਜੀ।
ਭਈ ਅਸੀਂ ਅਗਾਂਹ ਨੂੰ ਨਿਆਣੇ ਨਾ ਰਹੀਏ, ਜਿਹੜੇ ਮਨੁੱਖਾਂ ਦੀ ਠੱਗ ਵਿਦਿਆ ਅਤੇ ਭੁਲਾਉਣ ਵਾਲੀ ਛਲ ਛਿੱਦਰ ਰੂਪੀ ਚਤਰਾਈ ਨਾਲ ਸਿੱਖਿਆ ਦੇ ਹਰੇਕ ਬੁੱਲੇ ਨਾਲ ਇੱਧਰ ਉੱਧਰ ਡੋਲਦੇ ਫਿਰਦੇ ਹਨ।
ਨਿਆਣੇ ਨਾ ਬਣੋ ਵੀ ਜਿਹੜਾ ਕੋਈ ਇਦਾਂ ਦਾ ਬਿਆਨ ਦਿੰਦਾ, ਜਿਹਨੇ ਇਦਾਂ ਦਾ ਬਿਆਨ ਦੇ ਦਿੱਤਾ ਤੇ ਉਹਦੇ ਮਗਰ ਲੱਗ ਕੇ ਤੇ ਮਸੀਹੀ ਲੋਕਾਂ ਦੇ ਖਿਲਾਫ ਬੋਲਣ ਲੱਗ ਪਏ। ਇੱਕ ਗਜ਼ਲ ਆ, ਕਿਸੇ ਨੇ ਗਾਈ, ਜ਼ਮੀਨ ਕੇ ਰਹਿਣੇ ਵਾਲੋ ਯੂੰ ਮਸੀਹਤ ਸੇ ਨਾ ਟਕਰਾਓ, ਜ਼ਮੀਨ ਕੇ ਰਹਿਣੇ ਵਾਲੋ ਯੂੰ ਨਾ ਮਸੀਹਤ ਸੇ ਟਕਰਾਓ, ਇੱਕ ਠੋਕਰ ਜੋ ਮਸੀਹਤ ਨੇ ਲਗਾਈ ਤੋ ਜ਼ਮੀਨ ਉਲਟੀ ਕੀ। ਉਲਟਾ ਪੁਲਟਾ ਕੇ ਰੱਖ ਦੇਗਾ ਸਾਰਾ ਕੁਝ ਜੇ ਉਹਦੇ ਜੇ ਕਿਤੇ ਉਹ ਕਹਿਰਬਾਨ ਹੋ ਗਿਆ ਤੇ। ਮੈਂ ਇੰਡੀਆ ਗਵਰਨਮੈਂਟ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹਾਂ ਸੋਸ਼ਲ ਮੀਡੀਆ ਦੇ ਜ਼ਰੀਏ, ਜਿਹੜਾ ਵੀ ਕੋਈ ਜ਼ਾਤ ਪਾਤ ਧਰਮ ਮਜ਼ਹਬ ਦੇ ਨਾਂ ਤੇ ਲੋਕਾਂ ਨੂੰ ਭੜਕਾਵੇ, ਉਹਦੇ ਤੇ ਦੇਸ਼ ਦਰੋਹ ਦਾ ਮੁਕੱਦਮਾ ਹੋਣਾ ਚਾਹੀਦਾ, ਦੇਸ਼ ਦਰੋਹੀ ਦਾ ਪਰਚਾ ਹੋਣਾ ਚਾਹੀਦਾ। ਤੁਹਾਡੇ ਸਮਝ ਚ ਆਈ ਕੋਈ ਕਿ ਨਹੀਂ ਜਿਹੜੇ ਬੈਠੇ ਜੇ ਅੱਗੇ? ਲੱਗਦਾ ਨਹੀਂ ਆ, ਕੁਸਕਦਾ ਨਹੀਂ ਕੋਈ। ਜਿਹੜਾ ਵੀ ਕਿਸੇ ਨੂੰ ਜਾਤ ਪਾਤ ਤੇ ਧਰਮਾਂ ਮਜ਼ਹਬਾਂ ਦੇ ਨਾਂ ਤੇ ਗੁੰਮਰਾਹ ਕਰੇ, ਲੜਾਵੇ, ਉਹਦੀ ਮਾਫੀ ਨਹੀਂ ਹੋਣੀ ਚਾਹੀਦੀ। ਉਹਦੇ ਤੇ ਕੀ ਹੋਣਾ ਚਾਹੀਦਾ ਆ? ਦੇਸ਼ ਦਰੋਹੀ ਦਾ ਪਰਚਾ ਕੇਸ ਚੱਲਣਾ ਚਾਹੀਦਾ ਉੱਤੇ, ਦੇਸ਼ ਦਰੋਹੀ ਦਾ। ਇਹ ਤੇਰਾ ਰੱਬ ਤੇ ਮੇਰਾ ਰੱਬ, ਤੁਹਾਡਾ ਗੁਰੂ ਤੇ ਸਾਡਾ ਗੁਰੂ ਕਰਦੇ ਰਹਿੰਦੇ ਨੇ ਲੋਕ, ਪਤਾ ਕਿਸੇ ਨੂੰ ਦਵਾਨੀ ਦਾ ਨਹੀਂ ਰੱਬ ਹੈ ਕੀ ਹੈ ਤੇ ਰੱਬ ਚਾਹੁੰਦਾ ਕੀ ਹੈ।
ਐ ਲੋਗੋ, ਕੁਛ ਤੋ ਖੁਦਾ ਕਾ, ਉਹ ਕੁਛ ਤੇ ਡਰ ਰੱਖੋ। ਹੁਣ ਮੈਂ ਆਪ ਸਭ ਨੂੰ ਕਹਿਣਾ ਚਾਹੁੰਦਾ, ਉਹਨੇ ਵੱਡੀ ਆਵਾਜ਼ ਨਾਲ ਪੁਕਾਰ ਕੇ ਆਖਿਆ ਕਿ ਖੁਦਾ ਕੋਲੋਂ ਡਰੋ।
ਡਰੋ।
ਔਰ ਤੁਸੀਂ ਵੀ ਡਰੋ ਖੁਦਾ ਕੋਲੋਂ। ਤੁਸੀਂ ਖੁਦਾ ਕੋਲੋਂ ਨਹੀਂ ਡਰਦੇ, ਤੁਸੀਂ ਬੰਦਿਆਂ ਕੋਲੋਂ ਕੀ ਕਰਦੇ ਜੇ?
ਡਰਦੇ।
ਤੇ ਖੁਦਾਵੰਦ ਯਿਸੂ ਨੇ ਕਿਹਾ, ਉਹਨਾਂ ਕੋਲੋਂ ਨਾ ਡਰੋ ਜਿਹੜੇ ਸਿਰਫ ਸਰੀਰ ਦਾ ਕੀ ਕਰ ਸਕਦੇ ਨੇ, ਉਹਦੇ ਕੋਲੋਂ ਡਰੋ ਜਿਹੜਾ ਸਰੀਰ ਤੇ ਆਤਮਾ ਦੋਵਾਂ ਨੂੰ ਕੀ ਕਰ ਸਕਦਾ ਹੈ?
ਨਾਸ਼ ਕਰ ਸਕਦੇ। ਨਾਸ਼ ਕਰ ਸਕਦੇ।
ਬੋਲੋ, ਨਾਸ਼ ਜਾਂ ਦੋਵਾਂ ਨੂੰ ਨਰਕ ਵਿੱਚ ਪਾ ਸਕਦਾ। ਗੱਲ ਤੇ ਬੜੀ ਗਹਿਰੀ ਹੈ ਕਿ ਸਰੀਰ ਤੇ ਆਤਮਾ ਦੋਵੇਂ ਨਰਕ ਚ ਪੈਣ। ਕੀ ਨਰਕ ਦੇ ਵਿੱਚ ਸਰੀਰ ਜਾਣੇ ਨੇ ਕਿ ਰੂਹਾਂ ਜਾਣੀਆਂ ਨੇ? ਨਰਕ ਦੇ ਵਿੱਚ ਸਰੀਰ ਜਾਣੇ ਆ ਕਿ ਰੂਹਾਂ ਜਾਣੀਆਂ ਨੇ? ਹਾਲੇਲੂਇਆ।
ਹਾਲੇਲੂਇਆ।
ਬਹੁਤ ਸਾਰੇ ਲੋਕ ਕਹਿੰਦੇ ਨਹੀਂ, ਸਰੀਰ ਮਿੱਟੀ ਚ ਚਲਿਆ ਗਿਆ, ਮਿੱਟੀ ਚ ਮਿਲ ਜਾਣਾ। ਬਾਈਬਲ ਦੇ ਵਿੱਚ ਪ੍ਰਕਾਸ਼ਿਤ ਵਾਕਿਆ ਚ ਲਿਖਿਆ, ਕੁਝ ਲੋਕਾਂ ਦਾ ਜ਼ਿਕਰ ਆਇਆ ਹੈ ਕਿ ਉਹ ਜਿਉਂਦੇ ਜੀ ਅੱਗ ਦੀ ਝੀਲ ਵਿੱਚ ਕੀ ਕੀਤੇ ਜਾਣਗੇ?
ਸੁੱਟੇ ਜਾਣਗੇ।
ਹਾਲੇਲੂਇਆ।
ਹਾਲੇਲੂਇਆ।
ਪ੍ਰਕਾਸ਼ ਦੀ ਪੋਥੀ।